ਬੈਠ ਕੇ ਜਵਾਬ ਦਿਓ। ਲੈ ਲੜੇ। ਹਾਂ, ਚੌਂਤੀ ਕਿੱਲੇ ਤੇਰੇ ਪਿਓ ਵਾਲੀ ਜ਼ਮੀਨ ਆ ਤੇਰੀ, ਚੌਂਤੀ ਕਿੱਲੇ ਉਸ ਜ਼ਮੀਨ ਦੇ ਵਿੱਚ ਤੁਹਾਡੀ ਸਾਡੀ ਜ਼ਮੀਨ ਤੇਰੇ ਜੰਮੀ ਸੀ ਤੇਰੇ ਪਿਓ ਨੇ ਜ਼ਮੀਨ। ਉਹ ਕਾਹਦੀ ਜ਼ਮੀਨ ਆ ਤੁਹਾਡੀ? ਤੁਹਾਡੀ ਜੱਦੀ ਜ਼ਮੀਨ ਆ ਉਹ ਡੇਰੇ ਦੀ। ਤਾਂ ਮੈਂ ਕਰੂੰ ਨੰਗੀਆਂ ਚੋਰਨੀਆਂ ਦੀਆਂ ਸਾਲੀਆਂ ਦੀਆਂ। ਕਿੱਥੇ ਚੋਰਨੀਆਂ ਤੁਸੀਂ? ਤੁਸੀਂ ਮੇਰੇ ਨਾਲ ਤੁਹਾਡੇ ਘਰੇ ਪੰਜ ਬੰਦੇ ਆਉਂਦੇ ਨੇ, ਤਿੰਨ ਵਜੇ ਪਏ ਨੇ ਸਵੇਰ ਤੋਂ। ਇੱਥੇ ਕਿਉਂ ਕਿਹਨੇ ਕੀਤਾ ਕਬਜ਼ਾ? ਜਾ ਕੇ ਦੇਖੋ, ਕਬਜ਼ਾ ਤੁਸੀਂ ਕੀਤਾ ਹੋਇਆ ਨਜਾਇਜ਼ ਉੱਤੇ। ਤੁਹਾਨੂੰ ਚਾਵਲ ਤੁਸੀਂ ਕਹਿੰਦੇ ਪਟਿਆਲਾ ਪ੍ਰਸ਼ਾਸਨ ਹੋਣਾ। ਇਹਨਾਂ ਨੂੰ ਚਾਵਲਾਂ ਨੂੰ ਜਿੰਨਾ ਭੌਂਕਦੀਆਂ ਨੇ, ਜਿੰਨਾ ਭੌਂਕਦੇ ਨੇ ਭੌਂਕ ਲੈਣ ਤੇ ਐਂ ਟਾਪ ਲਵਾ। ਜਿਹਨੇ ਕਤਲ ਕਰਿਆ ਉਹਦੇ ਤੁਸੀਂ ਮੋਕ ਮਾਰਦੇ ਹੋ, ਉਹ ਕੌਣ ਹੈ ਦੱਸੋ? ਉਹ ਨਾਸੀ ਧੂੰਆਂ ਫੇਰ ਲਿਆਊਗਾ ਤੁਹਾਡੇ।
ਤਾਂ ਦੋਸਤੋ, ਵੀਡੀਓ ਦਾ ਇੰਟਰੋ ਤੁਸੀਂ ਦੇਖ ਚੁੱਕੇ ਹੋਵੋਗੇ, bhana sidhu ਬਹੁਤ ਜ਼ਿਆਦਾ ਗਰਮ ਹੋ ਰਹੇ ਨੇ ਲਾਈਵ ਦੇ ਵਿੱਚ। ਕੀ ਹੈ ਪੂਰਾ ਮਸਲਾ ਤੁਹਾਨੂੰ ਦੱਸਦੇ ਹਾਂ। ਜਿਹੜਾ ਭਾਨੇ ਸਿੱਧੂ ਦਾ ਜੀਜਾ ਹੈ, ਉਸ ਦੀਆਂ ਦੋ ਭਤੀਜੀਆਂ ਹਨ ਜਿਹੜੀਆਂ ਭਾਨੇ ਸਿੱਧੂ ਦੇ ਉੱਪਰ ਇਲਜ਼ਾਮ ਲਗਾ ਰਹੀਆਂ ਨੇ ਕਿ ਭਾਨੇ ਸਿੱਧੂ ਨੇ ਸਾਡੀ ਜ਼ਮੀਨ ਨੱਪੀ ਹੈ। ਭਾਨੇ ਸਿੱਧੂ ਦਾ ਕਹਿਣਾ ਹੈ ਕਿ ਉਹ ਜਿਹੜੀ ਜ਼ਮੀਨ ਹੈ ਉਹ ਮੇਰੇ ਜੀਜੇ ਦੀ ਹੈ, ਮੈਂ ਤਾਂ ਕਰਕੇ ਉਸ ਦੀ ਵਾਹੀ ਕਰ ਰਿਹਾ ਹਾਂ, ਕਿਉਂਕਿ ਭਾਨੇ ਸਿੱਧੂ ਦਾ ਜਿਹੜਾ ਜੀਜਾ ਹੈ ਉਹ ਜੇਲ੍ਹ ਦੇ ਵਿੱਚ ਹੈ। ਇਹ ਜਿਹੜਾ ਮਸਲਾ ਹੈ ਕਾਫੀ ਟਾਈਮ ਤੋਂ ਚੱਲ ਰਿਹਾ ਹੈ ਜ਼ਮੀਨ ਦਾ, ਜਿਸ ਦੇ ਕਰਕੇ ਇਹ ਸਾਰਾ ਕੁਝ ਹੋ ਰਿਹਾ ਹੈ। ਹੁਣ ਉਹਨਾਂ ਕੁੜੀਆਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਸਾਡੀ ਗੱਲ ਤੇ ਕਾਰਵਾਈ ਨਹੀਂ ਕਰਦਾ, ਪਰ ਭਾਨੇ ਸਿੱਧੂ ਦਾ ਕਹਿਣਾ ਹੈ ਕਿ ਮੇਰੇ ਉੱਪਰ ਤਿੰਨ ਪਰਚੇ ਨੇ, ਇਹਨਾਂ ਕੁੜੀਆਂ ਦੇ ਕਹਿਣ ਤੇ ਪ੍ਰਸ਼ਾਸਨ ਨੇ ਕੀਤੇ ਹਨ। ਇਹ ਮਸਲਾ ਜਿਹੜਾ ਹੈ ਪੁਲਿਸ ਕੋਲ ਪਹੁੰਚ ਚੁੱਕਾ ਹੈ ਤੇ ਹੁਣ ਇਸ ਦਾ ਫੈਸਲਾ ਕੋਰਟ ਦੇ ਵਿੱਚ ਹੀ ਹੋਵੇਗਾ। ਫੈਸਲਾ ਆਉਣ ਤੋਂ ਪਹਿਲਾਂ ਆਪਾਂ ਕਿਸੇ ਨੂੰ ਵੀ ਚੰਗਾ ਜਾਂ ਫਿਰ ਮਾੜਾ ਨਹੀਂ ਕਹਿ ਸਕਦੇ। ਭਾਨੇ ਸਿੱਧੂ ਨੇ ਲਾਈਵ ਦੇ ਵਿੱਚ ਜੋ ਗੱਲਾਂ ਕੀਤੀਆਂ ਨੇ ਉਹ ਵੀ ਕਰਨੀਆਂ ਬਣਦੀਆਂ ਸਨ, ਕਿਉਂਕਿ ਉਹਨਾਂ ਕੁੜੀਆਂ ਦੇ ਵੱਲੋਂ ਲਾਈਵ ਆ ਕੇ ਮੀਡੀਆ ਦੇ ਵਿੱਚ ਇਹ ਗੱਲਾਂ ਕਹੀਆਂ ਜਾ ਰਹੀਆਂ ਨੇ, ਭਾਨੇ ਸਿੱਧੂ ਦੀ ਬਦਨਾਮੀ ਕੀਤੀ ਜਾ ਰਹੀ ਹੈ। ਭਾਨੇ ਸਿੱਧੂ ਦਾ ਇਹ ਕਹਿਣਾ ਹੈ ਕਿ ਤੁਸੀਂ ਮੇਰੇ ਨਾਲ ਆਹਮੋ ਸਾਹਮਣੇ ਬੈਠ ਕੇ ਗੱਲ ਕਰੋ, ਮੀਡੀਆ ਦੇ ਵਿੱਚ ਮੈਂ ਵੀਹ ਚੈਨਲ ਵੀ ਬੁਲਾਉਂਗਾ ਉੱਥੇ, ਪਰ ਤੁਸੀਂ ਮੇਰੇ ਨਾਲ ਆਹਮੋ ਸਾਹਮਣੇ ਗੱਲ ਕਰੋ। bhana sidhu ਇੱਕ ਵਾਰ ਉਹਨਾਂ ਕੁੜੀਆਂ ਦੇ ਪਿੰਡ ਗਿਆ ਸੀ, ਮੀਡੀਆ ਵੀ ਪਹੁੰਚਿਆ ਸੀ, ਪਰ ਉਹ ਕੁੜੀਆਂ ਉੱਥੇ ਨਹੀਂ ਆਈਆਂ ਸਨ। ਤਾਂ ਦੋਸਤੋ, ਤੁਸੀਂ ਸੁਣੋ ਭਾਨੇ ਸਿੱਧੂ ਦਾ ਇਹ ਲਾਈਵ ਵੀਡੀਓ, ਭਾਨੇ ਸਿੱਧੂ ਦਾ ਕੀ ਕਹਿਣਾ ਹੈ ਇਸ ਪੂਰੇ ਮਸਲੇ ਤੇ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜਰੂਰ ਜੁੜ ਜਾਓ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ ਕਮੈਂਟ ਜਰੂਰ ਕਰਿਓ।
ਆ ਚਾਵਲਾਂ ਦੂਜੇ ਤੀਜੇ ਦਿਨ ਬੋਲਣ ਲੱਗੇ ਨੇ। ਮੈਨੂੰ ਮੇਰਾ ਜਵਾਬ ਦੇਣ ਨੂੰ ਜੀ ਨਹੀਂ ਸੀ ਕਰਦਾ, ਪਰ ਮੈਨੂੰ ਜਦੋਂ ਲੋਕ ਕਹਿੰਦੇ ਯਾਰ ਜਵਾਬ ਦੇ, ਮੈਂ ਕਿਹਾ ਜਵਾਬ ਵੀ ਦੇ ਦੇਣਾ। ਕਬਜ਼ਾ ਕੀਤਾ, ਕਬਜ਼ਾ ਕੀਤਾ, ਕਬਜ਼ਾ ਕਾਹਦਾ ਕਬਜ਼ਾ ਕੀਤਾ? ਇੱਕ ਸੌ ਛੇ ਏਕੜ ਜ਼ਮੀਨ ਹੈ ਤੁਹਾਡੇ ਪਿਓ ਕੋਲੇ, ਛਿਆਸੀ ਏਕੜ ਜ਼ਮੀਨ ਸੀਗੀ, ਵੀਹ ਏਕੜ ਜ਼ਮੀਨ ਕਿੱਥੋਂ ਖੋਲ ਕੇ ਤੁਹਾਡਾ ਪਿਓ? ਜਦੋਂ ਆਪਣੀ ਜ਼ਮੀਨ ਖੋਹਣ ਜਾਊਗਾ ਤੁਹਾਡੇ ਮੂਹਰੇ ਹਾਰ ਪਾਊਗਾ, ਤੁਹਾਡੇ ਹਾਰ ਪਾਊਗਾ, ਫਿਰ ਉਹ ਜਿਹਾ ਮੂਹਰੇ ਅਗਲਾ ਸਰੋਪਾ ਲਈ ਬੈਠਾ ਅਗਲਾ। ਠੀਕ ਹੈ ਨਾ? ਗੱਲਾਂ ਤੁਸੀਂ ਕਿਹੜੀਆਂ ਕਰਦੇ ਹੋ? ਭਾਨੇ ਨੇ ਕਤਲ ਕੀਤਾ, ਭਾਨੇ ਕਿਹੜਾ ਕਤਲ ਕਰਤਾ?
ਜਿਹੜੀ ਜ਼ਮੀਨ ਵੇਚੀ ਜਾਈ ਕਿੱਲੇ
ਜਿਹੜੀ ਜ਼ਮੀਨ ਤੇਰੇ ਪਿਓ ਨੇ ਵੇਚ ਕੇ ਅੜਤਾਲੀ ਕਿੱਲੇ ਜ਼ਮੀਨ ਤੇਰਾ ਪਿਓ ਵੀਹ ਕਰੋੜ ਦੀ ਐਫਡੀ ਹੈ, ਜਾਂ ਜਾ ਕੇ ਦੇਖੋ ਵੀਹ ਕਰੋੜ ਦੀ ਐਫਡੀ ਹੈ, ਬਾਈ ਕਰੋੜ ਦੀ ਐਫਡੀ ਹੈ, ਜਿਹਦੇ ਅਸੀਂ ਰੋਕ ਲਵਾਈ ਆ ਵੀ ਡੇਰੇ ਦੀ ਜ਼ਮੀਨ ਵੇਚ ਕੇ ਤੇਰੇ ਪਿਓ ਨੇ ਖਾਧੀ ਹੈ।
ਬਾਈ ਦੀ, ਬਾਈ ਦੀ।
ਬਾਈ ਬਾਈ ਕਰੋੜ ਦੀ ਬਾਈ ਕਰੋੜ ਦੀ ਐਫਡੀ ਬਾਈ ਅੜਤਾਲੀ ਕਿੱਲੇ ਦੇ ਪਿਓ ਨੇ ਜ਼ਮੀਨ ਵੇਚ ਕੇ ਖਾਧੀ ਹੈ। ਅਸੀਂ ਲਵਾਈ ਆ, ਮੈਂ ਕਿਹਾ ਲੋਕਾਂ ਦਾ ਪੈਸਾ, ਉਹਦਾ ਪੈਸਾ ਉੱਥੇ ਲੱਗਣਾ ਚਾਹੀਦਾ ਹੈ। ਗੱਲਾਂ ਕਿਹੜੀਆਂ ਕਰਦੀਆਂ? ਤੇਰੀ ਮਾਂ, ਤੇਰੀ ਮਾਂ ਨੇ ਜੰਮੀ ਸੀ ਜ਼ਮੀਨ, ਤੇਰੀ ਮਾਂ ਨੇ, ਤੇਰੀ ਮਾਂ ਕੀ ਲੱਗ ਕੇ ਵੜ ਕੇ ਦਿਖਾਵੇ ਉੱਥੇ। ਤੇਜਾ ਪਿੰਡ ਦੀ ਜ਼ਮੀਨ ਆ, ਉਹ ਨਗਰ ਦੀ ਜ਼ਮੀਨ ਆ, ਤੇਰੀ ਮਾਂ ਵੜ ਕੇ ਦਿਖਾਵੇ ਉਸ ਜ਼ਮੀਨ ਦੇ ਵਿੱਚ।
ਤੁਹਾਡੀ ਸਾਡੀ ਜ਼ਮੀਨ ਤੇਰੇ ਜੰਮੀ ਸੀ ਤੇਰੇ ਪਿਓ ਨੇ ਜ਼ਮੀਨ ਉਹ ਕਾਹਦੀ ਜ਼ਮੀਨ ਆ ਤੁਹਾਡੀ? ਤੁਹਾਡੀ ਜੱਦੀ ਜ਼ਮੀਨ ਆ, ਉਹ ਡੇਰੇ ਜ਼ਮੀਨ ਆ। ਤੁਸੀਂ ਫੜ ਕੇ ਦਿਖਾਓ, ਲੱਤ ਧਰ ਕੇ ਦਿਖਾਓ ਹੁਣ ਉੱਥੇ। ਤੁਸੀਂ ਕਹਿੰਦੇ ਨਾ ਪ੍ਰਸ਼ਾਸਨ ਆਇਆ ਤੁਹਾਡੇ ਨਾਲ, ਪ੍ਰਸ਼ਾਸਨ ਨੂੰ ਪਤਾ ਹੈ, ਪ੍ਰਸ਼ਾਸਨ ਨੂੰ ਜੇ ਮੇਰੇ ਤੇ ਇੰਨਾ ਮੇਰੀ ਸਿੱਧੀ ਟੱਕਰ ਤੁਹਾਡੇ ਝਾੜੂ ਵਾਲੇ ਨਾਲ, ਤੂੰ ਝਾੜੂ ਵਾਲੇ ਦੀ ਸ਼ਹਿ ਤੇ ਬੋਲਦੀ ਆ, ਤੂੰ ਗੱਲਾਂ ਕਿਹੜੀਆਂ ਕਰਦੀ ਆ? ਤੂੰ ਤੂੰ ਤਾਂ ਬਣ ਕੇ ਦਿਖਾਈ। ਜਿਹੜੇ ਤੂੰ ਗੱਲਾਂ ਕਰਦੀ ਆ, ਮੇਰੀ ਤੀਜੇ ਦਿਨ ਚੱਕ ਕੇ ਮੈਂ ਉੱਥੇ ਲੱਗ ਰਿਹਾ ਧੂੜ ਕੱਢ ਕੇ ਰੱਖੂੰ, ਨਾਸੀ ਤੂੰ ਆਈਂ ਕੱਢ ਕੇ ਰੱਖੂੰ। ਆਓ, ਜੇ ਕਿਸੇ ਨੂੰ ਇਹ ਚੀਜ਼ ਹੋਵੇ ਵੀ ਭਾਨਾ ਗਲਤ ਹੈ, ਮੈਂ ਕਹਿੰਦਾ ਜਦੋਂ ਮਰਜ਼ੀ ਜਾਂ ਦਸ ਕੈਮਰੇ 'ਚ ਵੀਹ ਚੈਨਲ ਫਿੱਟ ਕਰਕੇ ਉਹਨਾਂ ਨੂੰ ਸਾਹਮਣੇ ਮੇਰੇ ਬਿਠਾਓ, ਇਹਨਾਂ ਨੂੰ ਸਾਹਮਣੇ ਬਿਠਾਓ, ਸਾਰੀਆਂ ਕਰਤੂਤਾਂ ਮੈਂ ਕਰੂੰ ਲੱਗੀਆਂ ਚੋਰਨੀਆਂ ਦੀਆਂ ਸਾਲੀਆਂ ਦੀਆਂ। ਕਿੱਥੇ ਚੋਰਨੀਆਂ ਤੁਸੀਂ? ਤੁਸੀਂ ਮੇਰੇ ਨਾਲ ਤੁਹਾਡੇ ਘਰੇ ਪੰਜ ਬੰਦੇ ਆਉਂਦੇ ਨੇ, ਤਿੰਨ ਵਜੇ ਪਏ ਨੇ ਸਵੇਰ ਤੋਂ ਲੈ ਕੇ ਸੰਗਤ ਕਿਵੇਂ ਆਉਂਦੀ ਹੈ ਮੇਰੇ ਘਰੇ? ਤੁਸੀਂ ਆਇਆ ਵੀ ਇੱਕ ਤੁਸੀਂ ਜਨਾਨੀ ਉੱਠੀ ਹੋ ਪੰਜਾਬ ਦੇ ਵਿੱਚ, ਤੁਹਾਡੇ ਮੈਂ ਸੌ ਬੰਦਾ ਉੱਥੇ ਬਰਾਬਰ ਲੈ ਕੇ ਬਿਠਾਊਂਗਾ ਵੀ ਜਿਨ੍ਹਾਂ ਨਾਲ ਤੁਸੀਂ ਜੋ ਕੁਝ ਕੀਤਾ ਹੋਇਆ, ਜਿਨ੍ਹਾਂ ਜਿਨ੍ਹਾਂ ਮੁੰਡਿਆਂ ਨਾਲ ਤੁਸੀਂ ਵਿਆਹ ਕਰਾ ਕੇ ਤੁਸੀਂ ਸਾਰਾ ਕੀ ਕੁਝ ਤੁਸੀਂ ਕੀਤਾ ਹੋਇਆ। ਤੇਰੀ ਸਕੀ ਸੱਸ ਨੂੰ, ਜਿਹੜੀ ਤੇਰੀ ਸਕੀ ਸੱਸ ਹੈ ਨਾ, ਤੇਰੀ ਸਕੀ ਸੱਸ ਨੂੰ ਮੈਂ ਤੁਹਾਨੂੰ ਰਿਕਾਰਡਿੰਗ ਸੁਣਾਉਣਾ ਦੀ ਸੱਸ ਇਹਦਾ ਇਹਦੀ ਇਹਦੇ ਸੱਸ ਤੇਰਾ ਸਹੁਰਾ, ਇਹ ਮੁੰਡੇ ਨੂੰ ਤੁਸੀਂ ਕਿਡਨੈਪ ਘਰੇ ਕਰੀ ਖੜੀ ਹੋ ਤੁਸੀਂ ਤੁਸੀਂ ਮੁੰਡੇ ਨੂੰ ਘਰੇ ਕਿਡਨੈਪ ਕਰੀ ਖੜੀ ਹੋ ਤੁਸੀਂ। ਤੇਰੀ ਸੱਸ ਦੇ ਸਹੁਰੇ ਤੇਰਾ ਦਾ ਬਿਆਨ ਹੈ ਮੇਰੇ ਕੋਲ, ਸਾਰੀ ਰਿਕਾਰਡਿੰਗ ਪੜ੍ਹੋ ਤੁਸੀਂ ਉਹਨੂੰ। ਤੁਹਾਨੂੰ ਇਹ ਲੱਗਦਾ ਵੀ ਭਾਵੇਂ ਸਿੱਧਾ ਐਂ ਕਿਰਦਾਰ ਡਿੱਗ ਪਊ, ਐ ਨਹੀਂ ਕਿਰਦਾਰ, ਇਹ ਕੋਈ ਐ ਡਿੱਗ ਪਊਗਾ, ਐਂ ਕਿਰਦਾਰ ਬਣਿਆ ਹੋਇਆ। ਜਿੱਡਾ ਮਰਜ਼ੀ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਐਂ ਇੱਕ ਧੌਣ ਚ ਐਂ ਕਿਲਾ ਠੋਕ ਕੇ ਰੱਖੂ, ਜਾਂ ਜਿੱਥੇ ਮਰਜ਼ੀ ਭੱਜਣਾ ਭੱਜ ਲਓ। ਤੁਸੀਂ ਕਹਿੰਦੇ ਹੋ ਨਾ ਜਿਹੜਾ ਸਾਡੀ ਪਟਿਆਲਾ ਪ੍ਰਸ਼ਾਸਨ ਸੁਣਦਾ ਨਹੀਂ, ਤੁਹਾਡੀ ਪਟਿਆਲਾ ਪ੍ਰਸ਼ਾਸਨ ਸੁਣਦਾ ਨਹੀਂ। ਤੁਸੀਂ ਤਿੰਨ ਪਰਚੇ ਮੇਰੇ ਤੇ ਝੂਠੇ ਮੇਰੀਆਂ ਭੈਣਾਂ ਤੇ ਤਿੰਨ ਸੌ ਸੱਤ ਦੇ ਪਰਚੇ ਕਰਾਏ ਨੇ। ਜੀਜਾ ਮੇਰਾ ਦਸ ਸਾਲ ਹੋ ਗਏ ਜੇਲ੍ਹ ਦੇ ਵਿੱਚ ਬੈਠੇ ਨੂੰ, ਨੌਕਰ ਨੂੰ ਤੇਜਾ ਪਿੰਡ ਦੇ ਜਿਹੜੇ ਵਿੱਚ ਜ਼ਮੀਨ ਆ, ਤੇਜਾ ਪਿੰਡ ਦਾ ਇੱਕ ਨੌਕਰ ਮੈਨੂੰ ਦਸ ਸਾਲ ਹੋ ਗਏ ਜੇਲ੍ਹ ਦੇ ਵਿੱਚ ਬੈਠੇ ਨੂੰ। ਤੁਹਾਡੇ ਕਰਤੂਤਾਂ ਕੀ ਨੇ? ਤੁਸੀਂ ਕਰਤੂਤਾਂ ਸਹੀ ਦੱਸੋਗਾ ਵੀ ਸਾਡੀ ਕਰਤੂਤ ਕੀ ਹੈ? ਜਿਹੜੀ ਕਰਤੂਤ ਦੱਸੋ ਵੀ ਕਰਤੂਤ ਸਾਡੀ ਹੈ ਕੀ ਹੈ। ਤੁਹਾਡੀ ਸਾਰੀ ਬਾਇਓਡਾਟਾ, ਤੁਹਾਡੀ ਹਿਸਟਰੀ ਮੇਰੀ ਪ੍ਰੋਬਲਮ ਨੂੰ ਬੜਾ ਜੀ ਕਰਦਾ ਕਿ ਤੁਹਾਡੇ ਕੋਲ ਜਿਹੜੀ ਜਿਹੜਾ ਤੇਰਾ ਦਾਦਾ ਕਹਿੰਦੇ ਨਾ, ਦਾਦਾ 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 ਤੇਰਾ ਆਵਲੋਵਾਲ ਦਾ ਸੀਗਾ, ਦਾਦਾ ਤੇਰਾ ਆਵਲੋਵਾਲ ਦਾ ਕੇ ਸਹੁਰੀ ਰਿਹਾ, ਸਹੁਰੀ ਰਹਿ ਕੇ ਆ ਕੇ ਦਾਦੀ ਬਾਰੇ ਵੀ ਮੈਂ ਦੱਸੂ।
ਦਾਦੀ ਬਾਰੇ ਵੀ ਦੱਸ ਦੇ। ਨਹੀਂ, ਇਹਨੂੰ ਕਹਿੰਦੇ ਤੂੰ ਦਾਦੀ ਬਾਰੇ ਵੀ ਦੱਸ, ਦਾਦੀ ਬਾਰੇ ਦੱਸ ਦੇ।
ਇੱਕ ਮਿੰਟ, ਤੇਰੀ ਦਾਦੀ ਬਾਰੇ ਵੀ ਦੱਸ ਦੇ। ਦਾਦਾ ਦਾਦਾ ਕਹਿੰਦੇ ਦਾਦੀ ਨੂੰ ਵੀ ਪੁੱਛ ਰਿਹਾ ਜਿਹੜੀ ਜ਼ਮੀਨ ਸੀਗੀ, ਜਿਹੜੀ ਸਾਰੀ ਮਾਲਕਣ ਸੀ, ਦਾਦਾ ਮੇਰਾ ਦਾਦਾ ਮਾਰਤਾ, ਦਾਦਾ ਮਾਰਤਾ। ਦਾਦੀ ਬਾਰੇ ਵੀ ਪੁੱਛ ਰਿਹਾ ਦਾਦੀ ਕਿੱਥੇ ਬੈਠੀ ਆ? ਦਾਦੀ ਦੀ ਜ਼ਮੀਨ ਸੀ ਪਹਿਲਾਂ, ਤੇਰਾ ਦਾਦੇ ਦੀ ਜ਼ਮੀਨ ਸੀ। ਤੇਰਾ ਦਾਦਾ ਤੇਰਾ ਦਾਦਾ ਜਿਹੜਾ ਤੇਰਾ ਦਾਦਾ ਸੀਗਾ ਉਹ ਸਹੁਰੇ ਘਰ ਆਇਆ, ਤੇਰੀ ਦਾਦੀ ਸਹੁਰੇ ਘਰ ਗਈ ਸੀਗੀ। ਇਹ ਵੀ ਦੱਸ ਰਿਹਾ ਕਰ ਕਰਤੂਤ ਵੀ ਮੇਰਾ ਦਾਦਾ ਸਹੁਰੇ ਘਰ ਆਇਆ ਸੀਗਾ, ਮੇਰੀ ਦਾਦੀ ਦੀ ਜ਼ਮੀਨ ਤੇ ਆਇਆ ਸੀ। ਅੱਜ ਤੇਰੀ ਦਾਦੀ ਕਿੱਥੇ ਆ? ਤੇਰੀ ਦਾਦੀ ਨੂੰ ਤੂੰ ਸਾਂਭ ਰਹੀ ਹੋ ਨਾ ਜੀ? ਉਹਦਾ ਡਿਵੋਰਸ ਚੱਲਦਾ ਸੀ, ਉਹਦਾ ਡਿਵੋਰਸ ਚੱਲਦਾ ਸੀ, ਉਹਨੇ ਤਾਂ ਮੇਰੇ ਦਾਦਾ ਕਰਤੂਤ ਸਹੀ ਦੱਸੋਗਾ। ਇਹ ਚਾਵਲਾਂ ਨੇ ਨਾ, ਮੈਂ ਗੱਲ ਕਰਨਾ ਚਾਹਣਾ ਇਹਨਾਂ ਨੂੰ ਚਾਵਲਾਂ ਨੂੰ ਜਿੰਨਾ ਭੌਂਕਦੀਆਂ ਨੇ, ਜਿੰਨਾ ਭੌਂਕਦੀਆਂ ਨੇ ਭੌਂਕ ਲੈਣ ਤੇ ਐਂ ਟਾਪ ਲਵਾ ਕੇ ਰੱਖੂ। ਮੇਰਾ ਇਹ ਜਵਾਬ ਉਹ ਲੋਕਾਂ ਲਈ ਹੈ। ਆ ਲੋਕੋ, ਆਹ ਮੇਰੀ ਵੀਡੀਓ ਚਲਾਇਓ ਜਿਹੜੀਆਂ ਚਾਵਲਾਂ ਬੋਲਦੀਆਂ ਨੇਗੀਆਂ। ਆਹ ਇਹ ਜਵਾਬ ਉਹਨਾਂ ਲੋਕਾਂ ਲਈ ਹੈ ਜਿਹੜੇ ਮੈਨੂੰ ਪਸੰਦ ਕਰਦੇ ਨੇ, ਮੈਨੂੰ ਉਹਨਾਂ ਲਈ ਹੈ। ਇਹਨਾਂ ਚਾਵਲਾਂ ਨੂੰ ਮੇਰਾ ਕੋਈ ਜਵਾਬ ਨਹੀਂ। ਇਹਨਾਂ ਦੀ ਮੈਂ ਐਵੇਂ ਨਿਕਲੂ ਧੂੜ ਕੱਢ ਕੇ ਰੱਖੂ, ਐਵੇਂ ਨਿਕਲੂ। ਅਸੀਂ ਕੋਰਟਾਂ ਦੇ ਵਿੱਚ ਅਸੀਂ ਅਸੀਂ ਕਾਨੂੰਨੀ ਕਾਰਵਾਈ ਲੜ ਰਹੇ ਹਾਂ ਸਾਰੇ ਪਾਸਿਓਂ। ਐਨ ਚਾਵਲਾਂ ਦੇ ਹੱਥ ਖੜੇ ਹੋਏ ਪਏ ਨੇ, ਇਹਨਾਂ ਦੇ ਚਾਵਲਾਂ ਦੇ ਐਨ ਹੱਥ ਖੜੇ ਹੋਏ ਪਏ ਨੇ। ਜਿੰਨਾ ਜ਼ੋਰ ਲਾਉਣਾ ਤੁਸੀਂ ਲਾ ਲਿਓ। ਸਾਡੇ ਤਾਂ ਸ਼ੁਰੂ ਤੋਂ ਲੈ ਕੇ ਅਸੀਂ ਤਾਂ ਸੰਘਰਸ਼ਾਂ ਦੇ ਵਿੱਚੋਂ ਨਿਕਲਦੇ ਆਏ ਹਾਂ, ਥਾਣੇ, ਕਚਹਿਰੀਆਂ, ਜੇਲ੍ਹਾਂ, ਕੋਈ ਪਰਵਾਹ ਨਹੀਂ। ਤੁਸੀਂ ਜਿੰਨੇ ਝੂਠੇ ਪਰਚੇ ਪਵਾਉਣੇ ਆ ਪਵਾ ਲਓ, ਜੋ ਬਕਵਾਸ ਮਾਰਨਾ ਮਾਰ ਲਓ। ਤੁਹਾਡੇ ਚੀਕਾਂ ਪਤਾ ਹੁਣ ਕਿਉਂ ਨਿਕਲੀਆਂ ਨੇ? ਤੁਹਾਨੂੰ ਐਂ ਸੀਗਾ ਬਾਈ ਕਰੋੜ ਰੁਪਇਆ ਮਿਲ ਜੂਗਾ ਜਿਹੜਾ ਤੁਹਾਡੇ ਪਿਓ ਨੇ ਤੇਰੇ ਜ਼ਮੀਨ ਵੇਚ ਕੇ ਖਾਧੀ ਹੈ। ਤੁਹਾਨੂੰ ਐਂ ਸੀਗਾ ਹੁਣ ਚੀਕਾਂ ਤੁਹਾਡੇ ਤਾਂ ਨਿਕਲੀਆਂ ਨੇ, ਤੇਰੇ ਪਿਓ ਨੇ ਅੜਤਾਲੀ ਕਿੱਲੇ ਜ਼ਮੀਨ ਵੇਚ ਕੇ ਉੱਥੇ ਲੋਕਾਂ ਪਰ ਝੂਠੇ ਕੇਸ ਪਾਏ ਹੋਏ ਨੇ। ਤੁਸੀਂ ਉਹ ਕਿਹੜੇ ਦੱਸਦੇ ਤੁਹਾਡੇ ਕਰਤੂਤਾਂ ਨੇ ਜਿਹੜੀਆਂ ਜਿਹੜੇ ਤੁਹਾਡੇ ਕਰਤੂਤਾਂ ਨੇ। ਤੇਰੇ ਨਾਲ ਸਗਾ ਤੁਹਾਡਾ ਨਾ ਮਾਮਾ ਨਹੀਂ ਖੜਦਾ, ਤੁਹਾਡਾ ਸਗਾ ਚਾਚਾ ਨਹੀਂ ਖੜਦਾ, ਤੁਹਾਡਾ ਤੁਹਾਡਾ ਘਰ ਵਾਲਾ ਤੁਹਾਡੇ ਨਾਲ ਨਹੀਂ ਖੜਦਾ, ਤੁਹਾਡੇ ਨਾਲ ਚਾਵਲਾਂ ਨਾਲ ਖੜਦਾ ਕਿਹੜਾ? ਇਹ ਮੇਰੀ ਚੈਲੰਜ ਆ, ਜਿਹੜਾ ਵੀ ਮਰਜ਼ੀ ਕੋਈ ਭਾਨੇ ਸਿੱਧੂ ਨੂੰ ਝੂਠਾ ਸਾਬਤ ਕਰਦੇ, ਪਰਮਾਤਮਾ ਦੀ ਸਹੁੰ, ਜੁੱਤੀ ਉਹਨਾਂ ਦੇ ਉਹ ਸਿਰ ਮੇਰਾ, ਉਹ ਜਿੱਥੇ ਮਰਜ਼ੀ ਉਹਨੂੰ ਸਾਹਮਣੇ ਕੈਮਰੇ ਤੇ ਬਿਠਾਓ। ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣਾ ਜਦੋਂ ਮੈਂ ਪਿੰਡ ਦੇ ਵਿੱਚ ਗਿਆ। ਇਹ ਚਾਵਲਾਂ ਲਈ ਉਧਰ ਕੋਈ ਆਇਆ ਤਾਂ ਹੈ ਨਹੀਂਗਾ ਤੁਹਾਡਾ ਤੁਹਾਡਾ ਕੋਈ ਆਇਆ ਕਿਉਂ ਨਹੀਂ ਚਾਵਲੇ? ਤੁਹਾਡਾ ਉਧਰ ਆਇਆ ਕਿਉਂ ਨਹੀਂ ਕੋਈ? ਪਹਿਲਾਂ ਮੈਨੂੰ ਇਹ ਸੀ ਗੱਲ ਦੇ ਵਿੱਚ ਪਤਾ ਕੀ ਗੱਲ, ਮੈਂ ਕਿਉਂ ਨਹੀਂ ਸੀ ਬੋਲਦਾ? ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਆਪਦੀਆਂ ਧੀਆਂ ਭੈਣਾਂ ਨੇ ਯਾਰ, ਕੋਈ ਗੱਲ ਨਹੀਂ। ਮੈਂ ਪਤਾ ਕੀ ਗੱਲ ਕਹੀ ਸੀ? ਆਹ ਸਾਰੀ ਸੰਗਤ ਬੈਠੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ ਜੇ ਮੈਂ ਝੂਠ ਬੋਲਾਂ, ਮੈਨੂੰ ਇਹ ਸੀਗਾ ਵੀ ਯਾਰ ਕੋਈ ਗੱਲ ਨਹੀਂ, ਪਰਿਵਾਰ ਦਾ ਕੰਮ ਆ, ਪਰਿਵਾਰ ਦੇ ਵਿੱਚ ਰਹਿ ਜਾਊਗਾ, ਕੋਈ ਗੱਲ ਨਹੀਂ, ਰਾਜੀਨਾਮਾ ਹੋ ਜੇ ਚੰਗੀ ਗੱਲ ਹੈ। ਜੋ ਕਤਲ ਹੋਣ ਦੀ ਵਿਧੀ ਤਾਂ ਸੀਗੀ, ਕਤਲ ਹੋਣਾ ਪਤਾ ਕਿਉਂ ਹੋਇਆ? ਤੁਸੀਂ ਕਹਿੰਦੇ ਮੇਰਾ ਪਿਓ ਮਾਰਤਾ, ਮੇਰਾ ਦਾਦਾ ਮਾਰਤਾ। ਤੁਹਾਡਾ ਪਿਓ ਤੇ ਦਾਦਾ ਤੇਰੇ ਸਕੇ ਭਰਾ ਤੋਂ, ਤੇਰੇ ਸਕੇ ਚਾਚੇ ਤੋਂ ਜ਼ਮੀਨ ਖੋਹਣ ਗਿਆ ਸੀਗਾ। ਤੁਸੀਂ ਆਹ ਕਰਤੂਤ ਕਿਉਂ ਨਹੀਂ ਦੱਸਦੀਆਂ ਵੀ ਸਾਡੇ ਕੋਲ ਤਾਂ ਅੜਤਾਲੀ ਕਿੱਲੇ ਜ਼ਮੀਨ ਅਸੀਂ ਪਹਿਲਾਂ ਵੇਚਤੀ, ਚਾਲੀ ਕਿੱਲੇ ਸਾਡੇ ਕੋਲ ਜ਼ਮੀਨ ਹੋਰ ਸੀਗੀ ਵੀ ਮੇਰੇ ਚਾਚੇ ਕੋਲੇ ਵੀਹ ਕਿੱਲੇ ਜ਼ਮੀਨ ਸੀ, ਅਸੀਂ ਉਹ ਵੀ ਖੋਹਣ ਗਏ ਸੀਗੇ। ਤੁਸੀਂ ਮਾੜੀ ਜਿਹਾ ਕਰਤੂਤ ਆਪਣੀ ਇਹ ਤਾਂ ਕਰਤੂਤ ਦੱਸ- ਦੱਸੋ ਵੀ ਅਸੀਂ ਆਪਣੇ ਚਾਚੇ ਤੋਂ ਜ਼ਮੀਨ ਖੋਹਣ ਗਏ ਸੀਗੇ ਤਾਂ ਕਤਲ ਹੋਏ ਨੇ, ਤਾਂ ਦੱਸੋ ਫਿਰ ਮਾਰਿਆ ਕਿਹਨੇ, ਉਹ ਵੀ ਦੱਸੋ ਮਾਰਿਆ ਕਿਹਨੇ। ਉਹਦਾ ਤਾਂ ਤੁਸੀਂ ਪ੍ਰਾਹੁਣੇ ਦਾ ਨਾਂ ਹੀ ਲੈਂਦੇ ਵੀ ਮਾਰਿਆ ਤੁਹਾਡੇ ਨੇ, ਉਹਦਾ ਤੁਸੀਂ ਤਾਂ ਡਰਦੇ ਹੋ, ਉਹਦਾ ਤੁਹਾਨੂੰ ਪਤਾ ਕਿ ਉਹ ਜਿਹੜੇ ਨੇ ਮੇਰਾ ਜੀਜਾ ਝੂਠਾ ਤੁਸੀਂ ਫਸਾਇਆ, ਮੇਰੀ ਭੈਣ ਝੂਠੀ ਫਸਾਈ, ਤੁਸੀਂ ਸਾਰੇ ਝੂਠੇ ਕਤਲ ਦੇ ਵਿੱਚ ਫਸਾਏ। ਜਿਹਨੇ ਕਤਲ ਕਰਿਆ ਉਹਦਾ ਤੁਸੀਂ ਮੋਕ ਮਾਰਦੇ ਹੋ, ਉਹ ਕੌਣ ਹੈ ਦੱਸੋ? ਉਹ ਨਾਸੀ ਧੂੰਆਂ ਫੇਰ ਲਿਆਊਗਾ ਤੁਹਾਡੇ। ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ? ਤੁਸੀਂ ਕਹਿੰਦੇ ਹੋ ਤੀਜੇ ਦਿਨ ਤੁਸੀਂ ਤੁਸੀਂ ਦਸ ਵਾਰੀ ਮੇਰੇ ਪਿੱਛੇ ਬੰਦੇ ਲਾਏ, ਦਸ ਵਾਰੀ। ਇਹ ਤਾਂ ਯਾਰ ਅਗਲਾ ਕਹਿੰਦਾ ਯਾਰ ਜਨਾਨੀ ਬੋਲਦੀ ਆ, ਸਹੀ ਬੋਲਦੀ ਆ, ਭਾਨਾ ਦਾ ਕੰਮ ਹੀ ਇਹੋ ਜਿਹਾ ਕਰਦਾ। ਭਾਨੇ ਸਿੱਧੂ ਨੇ ਅੱਜ ਤੱਕ ਜੇ ਕੋਈ ਗਲਤ ਕੰਮ ਕੀਤਾ ਹੋਵੇ, ਆ ਅੱਜ ਅੱਜ ਘੱਟੋ ਘੱਟ ਨਹੀਂ ਨਹੀਂ ਕਰਦੇ, ਮੈਨੂੰ ਲੱਗਦਾ ਜੇ ਆਈਡੀਆ ਮੈਂ ਲਾਵਾਂ ਵੀਹ ਪੰਜਾਹ ਲੱਖ ਰੁਪਏ ਦਾ, ਪੰਜਾਹ ਸੱਠ ਲੱਖ ਰੁਪਏ ਦਾ ਅੱਜ ਅੱਜ ਲੋਕਾਂ ਦਾ ਕਢਾਇਆ ਹੋਊਗਾ ਫੋਨਾਂ ਤੇ। ਅੱਜ ਅੱਜ ਆ ਬੈਠੇ ਨੇਗੇ ਤੁਹਾਡੇ ਫੋਨ ਤੇ ਕਰਾਈ, ਕੀ ਕਿਹਾ ਬਾਈ ਏਜੰਟ ਨੇ, ਕੀ ਕਿਹਾ?
ਹਾਂ, ਹੁਣੀ ਪਹੁੰਚ
ਕਹਿੰਦਾ ਵੀ ਖਰਚਾ ਕੱਟ ਥੋੜਾ ਕੱਟ ਕੇ ਤੇ ਪੈਸੇ ਵਾਪਸ ਪਾਉਣਾ, ਕਹੀ ਹੈ ਕਿ ਨਹੀਂ?
ਕਹੀ ਆ ਬਈ, ਕਹੀ ਆ, ਕਹੀ ਆ, ਸਾਰਿਆਂ ਨੂੰ ਕਹੀ ਆ। ਹੁਣੀ ਇੱਥੇ ਕੋਲੇ ਬੈਠੇ ਨੂੰ ਕਿੰਨੇ ਬੰਦੇ ਨੇ ਪੈਸੇ ਕਢਵਾ ਦਿੱਤੇ।
ਤੁਹਾਡਾ ਚਾਵਲਾ ਤੁਸੀਂ ਇਹੋ ਜਿਹਾ ਕੰਮ ਐ ਥੋੜਾ ਚਾਵਲਾ ਮਾਰ ਕੇ ਵੀ ਐ ਐ ਨਹੀਂ ਕੰਮ ਐ ਨਹੀਂ ਨਾਲ ਨਾਲ ਲੋਕ ਜੁੜਦੇ ਹੁੰਦੇ। ਲੋਕ ਲੋਕ ਉਦੋਂ ਨਾਲ ਜੁੜਦੇ ਨੇ ਲੋਕਾਂ ਦੇ ਕੰਮ ਕਰਾਂਗੇ, ਲੋਕਾਂ ਲਈ ਖੜਾਂਗੇ। ਆ ਜਿਹੜਾ ਤੂੰ ਗੱਲ ਕਰਦੇ ਨਾ ਭਗਵੰਤ ਮਾਨ ਭਗਵੰਤ ਮਾਨ ਭਗਵੰਤ ਮਾਨ ਭਗਵੰਤ ਮਾਨ ਦੇ ਨਾਸੀ ਧੂੰਆਂ ਲਿਆਤਾ ਹੋਇਆ ਜਿਹੜਾ ਤੁਸੀਂ ਗੱਲਾਂ ਕਰਦੇ ਹੋ। ਆ ਕਹਿੰਦਾ ਸੀਗਾ ਆ ਕਹਿੰਦਾ ਸੀਗਾ ਵੀ ਇੱਥੋਂ ਸੰਗਰੂਰ ਤੋਂ ਸਾਰੀਆਂ ਐਮਪੀ ਇਲੈਕਸ਼ਨ ਲੜ ਲੈ, ਤੁਹਾਡੇ ਵਰਗੀਆਂ ਯਾਰ ਮੇਰਾ ਮੁਕਾਬਲਾ ਕਿੱਥੇ ਆ? ਮੈਂ ਕਹਿੰਦਾ ਵੀਡੀਓ 'ਚ ਬਾਲੀ ਵਾਇਰਲ ਹੋਈ, ਮੈਨੂੰ ਸਾਰੇ ਬੰਦੇ ਕਹਿੰਦੇ ਯਾਰ, ਇੱਕ ਦੋ ਬੰਦੇ ਕਹਿੰਦੇ ਯਾਰ ਤੇ ਜਵਾਬ ਦੇਣਾ ਚਾਹੀਦਾ। ਮੈਂ ਕਿਹਾ ਚੱਲ ਜਵਾਬ ਨੂੰ ਕਿਹੜਾ ਆਪਾਂ ਡਰਦੇ ਆਂ, ਆਪਾਂ ਇਹੋ ਜਿਹੇ ਆਪਾਂ ਤਾਂ ਕੰਮਾਂ ਦੇ ਵਿੱਚ ਉਹਨਾਂ ਦੇ ਵਿੱਚੋਂ ਨਿਕਲੇ ਆ, ਆਪਾਂ ਨੂੰ ਕਿਹੜਾ ਕੋਈ ਇਹੋ ਜਿਹਾ ਗੱਲ ਹੈ। ਪਰ ਹੁਣ ਇੱਕੋ ਹੀ ਤੁਹਾਨੂੰ ਚੈਲੰਜ ਹੈ, ਜੇ ਤੁਹਾਡੇ 'ਚ ਅਣਖ ਮਣਖ ਹੈਗੀ ਹੈ, ਮੈਂ ਘੱਟੋ ਘੱਟ ਵੀਹ ਤੋਂ ਪੰਜਾਹ ਪਿੰਡਾਂ ਦਾ ਸਰਪੰਚ ਲੈ ਕੇ ਆਊਂ ਮੌਜੂਦਾ, ਤੁਸੀਂ ਉੱਥੇ ਕੈਮਰੇ ਲੈ ਕੇ ਜਿੱਥੇ ਤੁਹਾਡਾ ਤੇਜਾ ਪਿੰਡ ਆ ਉੱਥੇ ਬੈਠੋ। ਆਹ ਉਧਰ ਵੀ ਅਸੀਂ ਪਹਿਲਾਂ ਵੀ ਗਏ ਸੀਗੇ, ਤੁਸੀਂ ਚਾਵਲਾਂ ਉੱਥੇ ਬੈਠ ਕੇ ਮਾਰੇ, ਉੱਥੇ ਤੁਹਾਡੇ ਬੈਠ ਕੇ ਆ ਕੇ ਜਵਾਬ ਦਿਓ। ਤੁਹਾਡੇ ਸਾਰੀਆਂ ਕਰਤੂਤਾਂ ਹੋਏ ਤਾਂ ਮੈਂ ਬੋਲਿਆ ਹੀ ਕੁਛ ਨਹੀਂ ਤੁਹਾਡੇ ਕਰਤੂਤਾਂ ਬਾਰੇ। ਤੁਸੀਂ ਜਿੰਨਾ ਬਾਹ ਤਾਂ ਦਾ ਜ਼ੋਰ ਲਾਉਣਾ ਸੀ ਲਾ ਲਿਆ, ਤੁਸੀਂ ਜੋ ਕੁਛ ਲਾਉਣਾ ਸੀ ਲਾ ਲਿਆ। ਝੂਠੇ ਪਰਚੇ ਪਾਉਣ ਤੋਂ ਤੁਸੀਂ ਚਾਵਲਾਂ ਜਿਹੜੀਆਂ ਉੱਥੇ ਜਦੋਂ ਮੈਂ ਜੇਲ੍ਹ ਦੇ ਅੰਦਰ ਵਿੱਚ ਅੰਦਰ ਸੀ, ਤੁਸੀਂ ਉਦੋਂ ਵੀ ਬਹੁਤ ਚਾਵਲਾਂ ਮਾਰੀ ਸੀ, ਲਾ ਲਿਆ ਜ਼ੋਰ ਲਾ ਲਿਆ। ਉਹ ਆ ਗਿਆ ਤੁਹਾਡਾ ਆਹ ਫਿਰਦਾ ਤੁਹਾਡੇ ਸਾਹਮਣੇ ਤੁਹਾਡਾ ਸੱਜਣਾ ਸ਼ਰੀਕ ਬਾਹਰ, ਠੀਕ ਹੈ ਨਾ ਗੱਲ? ਇਹ ਲੋਕਾਂ ਦਾ ਪਿਆਰ ਹੈ, ਲੋਕਾਂ ਲਈ ਲੜਿਆ ਮਰਿਆ ਲੋਕਾਂ ਲਈ। ਐਵੇਂ ਤੁਹਾਡੇ ਮਗਰ ਤੁਹਾਡਾ ਆਪਣਾ ਨਹੀਂ ਕੋਈ ਖੜਦਾ। ਤੁਹਾਡਾ ਤੇ ਇੱਕ ਮਿੰਟ, ਤੇਰੇ ਦਾਦੇ ਦੇ ਕਿੰਨੇ ਭਰਾ ਸੀਗੇ, ਤੇਰੇ ਉਹਦੇ ਚਾਚੇ ਤਾਏ ਕਿੰਨੇ ਨੇ, ਤੁਹਾਡਾ ਨਾਲ ਖੜਦਾ ਇੱਕ ਵੀ? ਸਾਰੇ ਸਾਡੇ ਨਾਲ ਖੜੇ ਨੇਗੇ। ਤੁਹਾਡੀ ਕਰਤੂਤ ਮਾੜੀ ਆ ਤਾਂ ਨਹੀਂ ਤੁਹਾਡੇ ਨਾਲ ਖੜਦਾ ਕੋਈ। ਤੁਹਾਡੇ ਨਾਲ ਖੜੂਗਾ ਕੌਣ? ਤੁਹਾਡੀ ਕਰਤੂਤ ਮਾੜੀ ਆ। ਜਿਹੜੇ ਆ ਭੇਡਾਂ ਥੱਲੇ ਕਮੈਂਟ ਕਰ ਰਹੇ ਨੇ, ਵੀਡੀਓ ਸ਼ੇਅਰ ਕਰ ਰਹੇ ਨੇ, ਇੰਨਾ ਜੇ ਪੰਜ ਚਾਰ ਹਜ਼ਾਰ ਮੇਰੇ ਲੋਕ, ਦਸ ਹਜ਼ਾਰ ਬੰਦਾ ਮੇਰੇ ਖਿਲਾਫ ਹੋਊਗਾ। ਇਹ ਸਾਰੇ ਕੋਈ ਤਾਂ ਅਕਾਲੀ ਦਲ ਦਾ ਬੰਦਾ, ਕੋਈ ਝਾੜੂ ਵਾਲਾ ਦਾ ਬੰਦਾ, ਕੋਈ ਕਾਂਗਰਸ ਦਾ ਬੰਦਾ, ਸਾਰੀਆਂ ਪਾਰਟੀਆਂ ਦੇ, ਕੋਈ ਭਾਜਪਾ ਦਾ ਬੰਦਾ। ਇਹ ਸਾਰੇ ਰਾਜਨੀਤਿਕ ਪਾਰਟੀਆਂ ਦੇ ਚਮਚੇ ਨੇ ਜਿਹੜੇ ਮੇਰੇ ਤੇ ਲੱਗਦੇ ਨੇ, ਲੱਗੀ ਜਾਣ ਦੇ। ਮੈਨੂੰ ਚਮਚਿਆਂ ਦਾ ਕੋਈ ਪਰਵਾਹ ਨਹੀਂ। ਮੈਂ ਕਹਿਣਾ ਵਿਰੋਧ ਹੋਣਾ ਚਾਹੀਦਾ, ਡਟ ਕੇ ਵਿਰੋਧ ਹੋਵੇ, ਕਰੋ ਵਿਰੋਧ, ਪਰ ਇਹ ਚਾਵਲਾਂ ਦਾ ਮੈਨੂੰ ਕੋਈ ਨਹੀਂ। ਮੈਨੂੰ ਇਹ ਆ ਵੀ ਜਿਹੜੇ ਸਾਡੇ ਯਾਰ ਚਾਹਣ ਵਾਲੇ ਹੁੰਦੇ ਨੇ ਨਾ, ਉਹਨਾਂ ਨੂੰ ਉਹਨਾਂ ਕਰਕੇ ਮੈਨੂੰ ਇਹ ਚੀਜ਼ ਕਰਨੀ ਪੈ ਜਾਂਦੀ ਹੈ। ਮੇਰਾ ਆ ਦਿਖਾਉਣਾ, ਇੱਕ ਮਿੰਟ ਇੱਕ ਮਿੰਟ, ਮੈਂ ਵੀਡੀਓ ਥੋੜੀ ਚਾਵਲਾ ਹੋ ਜਾ ਭਾਨੇ ਸਿੱਧੂ ਇੱਧਰ ਖੜ ਜਾ, ਕਿੱਧਰ ਗਈ ਵੀਡੀਓ ਜੋ ਆ ਗਈ। ਇਹਨਾਂ ਦਾ ਨਾ ਮੈਨੂੰ ਇੱਕ ਮਿੰਟ ਇੰਜਨ ਕਰਨਾ ਇਹਨਾਂ ਦਾ ਬੜਾ ਜ਼ਰੂਰੀ ਸੀ, ਕਿਉਂਕਿ ਮੈਂ ਚੀਕਾਂ ਤੁਹਾਡੀਆਂ ਐਂ ਪਵਾ ਕੇ ਰੱਖੂੰ। ਪਹਿਲਾਂ ਮੇਰੀ ਤੇ- ਪਹਿਲਾਂ ਮੇਰਾ ਪ੍ਰਮਾਤਮਾ ਸੋ ਮੇਰੀ ਸਲਾਹ ਇਹ ਸੀਗੀ ਵੀ ਯਾਰ ਨਹੀਂ ਯਾਰ, ਇਹ ਧੀਆਂ ਧਿਆਣੀਆਂ ਨੇ, ਇਹਨਾਂ ਨੂੰ ਵੀ ਯਾਰ ਇਹਨਾਂ ਪਰਿਵਾਰ ਦੇ ਵਿੱਚ ਨਾ ਟਿਕ ਟਕਿਆ ਹੋ ਜੇ। ਗੁਰੂ ਗ੍ਰੰਥ ਸਾਹਿਬ ਸਾਹਿਬ ਦੀ ਮਹਾਰਾਜ ਦੀ ਸਹੁੰ, ਮੈਂ ਨਿਤਨੇਮ ਦਾ ਧਾਰਨੀ ਆ। ਜੇ ਮੈਨੂੰ ਉੱਥੋਂ ਇੱਕ ਵੀ ਪਰਸੈਂਟ ਕਿਤਾ ਲਾਲਚ ਹੋਵੇ, ਮੇਰੀ ਭੈਣ ਵਿਆਹੀ ਹੋਈ ਆ ਉੱਥੇ, ਮੈਨੂੰ ਇਸ ਲਈ ਪਰਿਵਾਰ ਦੀ ਗੱਲ ਪਰਿਵਾਰ ਦੇ ਵਿੱਚ ਰਹਿ ਜੇ। ਮੇਰੀ ਭੈਣ ਰੁਲ ਜਾਂਦੀ ਹੈ, ਨਾਲੇ ਰੁਲ ਜਾਂਦੇ ਤੁਸੀਂ। ਪਰ ਜਿਹੜੇ ਤੁਸੀਂ ਚਾਵਲਾਂ ਮਾਰਦੇ ਹੋ, ਹੁਣ ਤੁਹਾਡੇ ਚੀਕਾਂ ਐਂ ਪਵਾ ਕੇ ਰੱਖੂੰ, ਐਂ ਤੁਹਾਡੇ ਚੀਕਾਂ ਪਵਾ ਕੇ ਰੱਖੂੰ। ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾਉਣਾ ਲਾ ਲਿਓ, ਜਿੱਥੇ ਮਰਜ਼ੀ। ਤੁਸੀਂ ਮੈਨੂੰ ਕਿੱਥੇ ਕਿੱਥੇ ਬਦਨਾਮ ਨਹੀਂ ਕੀਤਾ। ਮੈਂ ਹਰ ਇੱਕ ਕੋਲੇ ਅਫਸਰ ਕੋਲੇ ਜਾ ਕੇ ਜੋ ਸੱਚ ਦੱਸਿਆ ਨਾ, ਮੈਂ ਕਹਿੰਦਾ ਇਹਨਾਂ ਨੂੰ ਸਾਹਮਣੇ ਬਿਠਾਓ ਜੀ ਮੇਰੇ। ਤੁਸੀਂ ਮੇਰੇ ਸਾਹਮਣੇ ਕਿਉਂ ਨਹੀਂ ਬਹਿੰਦੀਆਂ ਅੱਜ ਤੱਕ? ਤੁਸੀਂ ਮੇਰੇ ਸਾਹਮਣੇ ਕਿਉਂ ਨਹੀਂ ਬੈਠੋ? ਚਲਾਓ ਕੈਮਰੇ ਸਾਹਮਣੇ ਮੇਰੇ ਬੈਠ ਕੇ ਜਵਾਬ ਦਿਓ।
ਲੈ ਲੜੇ।
ਸਾਡੀ ਅਕਤੂਬਰ ਦੇ ਵਿੱਚ ਚੌਂਤੀ ਕਿੱਲਿਆਂ ਦੀ ਜ਼ਮੀਨ bhana sidhu ਵੱਢ ਕੇ ਲੈ ਕੇ ਗਿਆ।
ਹਾਂ, ਚੌਂਤੀ ਕਿੱਲੇ ਤੇਰੇ ਪਿਓ ਵਾਲੀ ਜ਼ਮੀਨ ਆ ਤੇਰੀ ਚੌਂਤੀ ਕਿੱਲੇ। ਹਾਂ ਹਾਂ, ਭਿੰਡਰ ਨੇ ਮੇਰੇ ਕੋਲ ਦੋ ਪਰਚੇ ਕੀਤੇ ਨੇ।
ਜਿਹੜਾ ਗੁਰਪ੍ਰੀਤ ਸਿੰਘ ਭਿੰਡਰ ਐਸਐਚਓ ਸੀਗਾ ਸਦਰ
ਭਿੰਡਰ ਭਿੰਡਰ ਨਹੀਂ ਆ ਜਿਹੜਾ ਭਿੰਡਰ ਨੇ ਤੁਹਾਡੇ ਕਹਿਣ ਤੇ ਤੁਹਾਡੇ ਕਹਿਣ ਤੇ ਦੋ ਪਰਚੇ ਕੀਤੇ ਨੇ। ਤੁਸੀਂ ਜਿੰਨਾ ਜ਼ੋਰ ਲਾਉਣਾ ਹੁਣ ਓਨਾ ਜ਼ੋਰ ਲਾ ਲਿਓ, ਤੁਹਾਡੀ ਉਹ ਨਾਸੀ ਧੂੰਆਂ ਕੱਢੂ ਜਿਹੜਾ ਤੁਹਾਡਾ ਨਾ ਕੱਢਣਾ ਹੋਵੇ, ਕਾਨੂੰਨੀ ਰਾਹੀਂ ਵੀ ਕੱਢੂ। ਸਾਰਾ ਕਾਨੂੰਨੀ ਜਿਹੜੀ ਸਾਰਾ ਕਾਨੂੰਨ ਰਾਹੀਂ ਲੜ ਰਹੇ ਆ। ਤੁਹਾਡੇ ਨਾਸੀ ਧੂੰਆਂ ਮੇਰੇ ਕੋਲ ਕੱਢ ਕੇ ਰੱਖੂ। ਜਿਹੜਾ ਤੁਸੀਂ ਜਿੰਨਾ ਤੁਸੀਂ ਜ਼ੋਰ ਲਾਉਣਾ ਚਾਵਲੇ ਓਨਾ ਜ਼ੋਰ ਲਾ ਲਿਓ, ਤੁਹਾਡੀ ਮੰਜੀ ਪੀੜ੍ਹੀ ਐਂ ਠੋਕ ਕੇ ਰੱਖੂ ਜਿਹਨੇ ਮੇਰੇ ਨਾਲ ਤੱਕ ਪੰਗਾ ਲੈਤਾ। ਜੇ ਮੈਂ ਗਲਤ ਹਾਂ, ਹਾਂ ਯਾਰ ਇਹ ਗੱਲ ਸਹੀ ਆ ਵੀ ਲੋਕਾਂ ਦੀ ਕਚਹਿਰੀ ਦੇ ਵਿੱਚ ਲੋਕਾਂ ਨੂੰ ਇਹ ਚੀਜ਼ ਹੁੰਦਾ ਵੀ ਭਾਨਾ ਭਾਨੇ ਨੇ ਕਿੰਨੇ ਕੁ ਅੱਜ ਤੱਕ ਕਬਜ਼ੇ ਕਰ ਲਏ। ਭਾਨੇ ਇੱਕ ਵੀ ਬੰਦਾ ਜਿਹੜਾ ਕੋਈ ਬੰਦਾ ਵਿੱਚ ਕਿਸੇ ਦਾ ਮੈਨੂੰ ਲੱਗਦਾ ਭਾਨੇ ਨੇ ਸਾਡਾ ਹੱਕ ਖਾਧਾ, ਕੈਮਰੇ ਸਾਹਮਣੇ ਬੈਠ ਕੇ ਬਰਾਬਰ ਜਵਾਬ ਦੇਵੇ, ਐ ਨਹੀਂ ਜਵਾਬ ਹੁੰਦਾ। ਪਰ ਟਾਈਮ ਰੱਖ ਲਿਓ, ਉੱਥੇ ਸਮਾਂ ਰੱਖ ਲਿਓ, bhana sidhu ਉੱਥੇ ਸਮਾਂ ਰੱਖ ਲਿਓ, ਉੱਥੇ ਆਊਗਾ ਭਾਨਾ। ਹਾਂ, ਐ ਨਹੀਂ ਗੱਲ ਬਣਦੀ ਵੀ ਆਹ ਦੇਖੋ ਜੀ ਆਹ ਮੈਂ ਬੈਠਾ ਵੀ ਮੇਰਾ bhana sidhu ਨੇ ਪੈਸੇ ਖਾਧੇ ਨੇ, ਆ ਬੈਠਾ bhana sidhu ਤੇ bhana sidhu ਐ ਬਰਾਬਰ ਆ ਕੇ ਬੈਠੂ। ਚੈਲੰਜ ਆ ਮੇਰਾ ਇਹ ਚੀਜ਼ ਦਾ। ਬਹੁਤ ਇਹੋ ਜਿਹੇ ਘੱਟ ਬੰਦੇ ਹੋਣਗੇ ਜਿਹੜਾ ਮੈਨੂੰ ਨਾ ਮੈਨੂੰ ਆ ਮੇਰੇ ਚਾਚੇ ਵਰਗੇ ਸਾਰੇ ਕਹਿੰਦੇ ਜਵਾਬ ਨਾ ਦੇ। ਮੈਨੂੰ ਕਹਿੰਦਾ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਮੈਂ ਜਵਾਬ ਦੇਣਾ, ਕਹਿੰਦਾ ਤੂੰ ਜਵਾਬ ਨਾ ਦੇ, ਕਹਿੰਦਾ ਤੈਨੂੰ ਕੀ ਲੋੜ ਆ? ਮੈਂ ਕਿਹਾ ਨਹੀਂ ਯਾਰ, ਆਪਣੇ ਮੈਂ ਕਿਹਾ ਲੋਕ ਜਿਹੜੇ ਆਪਾਂ ਨੂੰ ਲੋਕ ਚਾਹੁੰਦੇ ਨੇਗੇ ਉਹ ਚੀਜ਼ ਚਾਹੁੰਦੇ ਨੇਗੇ, ਭਾਣੇ ਦਾ ਉਹੀ ਜਿਹੜਾ ਕਿ ਸੁਭਾਅ ਹੈ, ਉਹੀ ਜਿਹੜਾ ਆ ਕੇ ਸੋਸ਼ਲ ਮੀਡੀਆ ਤੇ ਬੋਲਦਾ, ਉਹੀ ਆ ਕੇ ਬੋਲੇ ਵੀ ਜਵਾਬ ਦੇਵੇ। ਕਿਉਂਕਿ ਆਹ ਸਾਰੇ ਜਿਹੜੇ ਪੇਜਾਂ ਨੇ ਵੀਡੀਓ ਚਲਾਈਆਂ ਨੇ ਨਾ ਤੁਹਾਡੇ, ਤੁਸੀਂ ਜ਼ਿਆਦਾ ਆਹ ਮੇਰੀ ਵੀਡੀਓ ਵੀ ਚਲਾਇਓ, ਮੈਂ ਤੁਹਾਡੇ ਵੀਡੀਓ ਨਹੀਂ ਮੇਰੇ ਕੋਲੇ ਮੇਰੇ ਕੋਲੇ ਤੁਹਾਨੂੰ ਪਤਾ ਹੀ ਆ, ਮੇਰੇ ਕੋਲੇ ਜਿੰਨਾ ਮੈਂ ਸੋਸ਼ਲ ਮੀਡੀਆ ਦੇ ਵਿੱਚ ਮਾਹਰ ਕੋਈ ਨਹੀਂ ਹੈਗਾ। ਨਹੀਂ ਆ ਮੇਰੀ ਵੀਡੀਓ ਬਰਾਬਰ ਚੱਲਣੀ ਚਾਹੀਦੀ ਹੈ, ਨਹੀਂ ਇਹ ਵੀਡੀਓ ਡਿਲੀਟ ਕਰਕੇ ਨਾਲ ਵੀਡੀਓ ਡਿਲੀਟ ਕਰਾ ਕੇ ਤੁਹਾਡਾ ਸਾਰਾ ਪੇਜ ਤੇ ਰਿਪੋਰਟਾਂ ਮਾਰੂ, ਨਹੀਂ ਆ ਮੇਰੀ ਵੀਡੀਓ ਬਰਾਬਰ ਚੱਲਣੀ ਚਾਹੀਦੀ ਹੈ। ਭਾਣੇ ਸਿੱਧੂ ਨਾਲ ਗੱਲ ਕਹੀ, ਇਹਨਾਂ ਨੂੰ ਚੈਲੰਜ ਕੀਤਾ ਵੀ ਜੇ ਤੁਹਾਡੇ 'ਚ ਦਮ ਹੈਗਾ ਤੁਸੀਂ ਉੱਥੇ ਤੇਜਾ ਪਿੰਡ ਬੈਠੋ। ਯਾਰ ਮੇਰੇ ਤਾਂ ਯਾਰ ਆਹ ਦੇਖ ਲਓ ਕਿੰਨਾ ਤਿੰਨ ਵੱਜ ਗਏ, ਸਵਾ ਤਿੰਨ ਵੱਜ ਗਏ, ਦੁਨੀਆ ਆ ਬਹਿੰਦੀ ਆ, ਦੁਨੀਆ ਨਾਲ ਖੜਦੇ ਆ, ਲੋਕਾਂ ਦੇ ਕੰਮ ਕਰਾਉਣੇ ਆ, ਲੋਕਾਂ ਨਾਲ ਮਸਲੇ ਤੁਹਾਡੇ ਘਰੇ ਤੁਹਾਡੇ ਸਕੇ ਨਹੀਂ ਖੜਦੇ ਯਾਰ। ਕਮਾਲ ਦੀ ਗੱਲ, ਤੁਸੀਂ ਮੁਕਾਬਲਾ ਮੇਰੇ ਨਾਲ ਕਰਦੇ ਹੋ, ਮੁਕਾਬਲਾ ਤੁਸੀਂ ਯਾਰ ਕਿਸੇ ਕੋਈ ਆਪਦੇ ਲੈਵਲ ਦੇ ਬੰਦੇ ਨਾਲ ਮੁਕਾਬਲਾ ਕਰ ਲਓ ਯਾਰ, ਤੁਹਾਡਾ ਮੇਰੇ ਨਾਲ ਕੀ ਮੁਕਾਬਲਾ ਹੈ?
ਸਵੇਰ ਤੋਂ ਲੈ ਕੇ ਨਾ ਬਈ ਇੱਥੇ ਬੈਠੇ ਆ, ਜਿਹੜੀਆਂ ਮਾਵਾਂ ਭੈਣਾਂ ਇੱਥੇ ਆਈਆਂ ਉਹਨਾਂ ਦੇ ਅੱਖਾਂ 'ਚ ਹੰਝੂ ਸੀਗੇ, ਉਹਨਾਂ ਦੇ ਅੱਖਾਂ ਦੇ ਹੰਝੂ ਪੂੰਝ ਕੇ ਤੋਰੇ ਨੇ ਭਾਨੇ ਨੇ। ਪੰਜਾਹ ਸੱਠ ਲੱਖ ਰੁਪਏ ਸਵੇਰ ਦੇ ਬੈਠੇ ਸਾਡੇ ਬੈਠੇ ਬੈਠੇ ਕਢਵਾਤਾ ਜਰਾ। ਠੀਕ ਹੈ ਨਾ? ਜਿਹੜੇ ਵੀ ਭਾਨੇ ਦੇ ਖਿਲਾਫ ਮਾੜਾ ਸ਼ਬਦ ਬੋਲਦੇ ਨੇ ਜਾਂ ਜਿਹੜੀਆਂ ਵੀ ਆਹ ਕੁੜੀਆਂ ਬੋਲ ਰਹੀਆਂ ਨੇ, ਪਹਿਲਾਂ ਇਹਨਾਂ ਨੂੰ ਇਹ ਪੁੱਛਣ ਲੱਗਾ ਵੀ ਇੱਥੇ ਤੇ ਕਿਹੜਾ ਕੰਮ ਸਰਕਾਰਾਂ ਨੇ ਕਰਨਾ ਆ। ਜਿਹੜੇ ਲੋਕ ਬੈਠੇ ਨੇ ਕੀ ਫਰਿਆਦ ਲੈ ਕੇ ਆਏ ਨੇ? ਕੰਮ ਸਰਕਾਰਾਂ ਦੇ ਕਰਨ ਵਾਲੇ ਕੰਮ ਨੇ, ਸਰਕਾਰਾਂ ਦੇ ਕੰਮਾਂ 'ਚ ਭਾਨਾ ਕਰ ਰਿਹਾ ਹੈਗਾ। ਯਾਰ ਤੁਹਾਨੂੰ ਸ਼ਰਮ ਚਾਹੀਦੀ ਹੈ ਬੋਲਣ ਲੱਗਿਆਂ ਨੂੰ। ਜਿਹੜਾ ਕੋਈ ਸਮਾਜ ਪ੍ਰਤੀ ਚੰਗਾ ਕੰਮ ਕਰਦਾ ਉਹਦੇ ਤੁਸੀਂ ਖਿਲਾਫ ਬੋਲਣ ਲੱਗ ਜਾਂਦੇ ਮੂੰਹ ਚੱਕ ਕੇ।
ਇੱਕ ਮੈਂ ਤੁਹਾਨੂੰ ਹੋਰ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਜਿਹੜਾ ਲੀਡਰ ਸਰਕਾਰਾਂ ਕਹਿੰਦੀਆਂ ਨੇ ਨਾ, ਹੁਣ ਤੁਹਾਨੂੰ ਇੱਕ ਹੋਰ ਵੀ ਗੱਲ ਦੱਸਦਾ, ਤੁਸੀਂ ਜਿੰਨਾ ਮਰਜ਼ੀ ਅੱਡੀ ਚੋਟੀ ਦਾ ਜ਼ੋਰ ਲਾ ਲਿਓ, ਪਰ ਮੇਰਾ ਜੀ ਨਹੀਂ ਕਰਦਾ ਕਿ ਇਹਨਾਂ ਦੇ ਵੀ ਟਾਪ ਲਵਾਉਣੇ ਲਵਾਉਂ ਸਾਰੇ ਲੀਡਰਾਂ ਦੇ ਟਾਪ ਆ ਕੇ ਹੁਣ ਦੂਜੇ ਲੋਕ ਵੀ ਸਾਰੇ ਤਰ੍ਹਾਂ ਦੇ ਟਾਪ ਲਵਾਓ, ਪਹਿਲਾਂ ਵੀ ਟਾਪ ਲਵਾਈ ਤੇ ਹੁਣ ਵੀ ਟਾਪ ਲਵਾਓ। ਤੁਸੀਂ ਜਿੰਨਾ ਜ਼ੋਰ ਲਾਉਣਾ ਯਾਰ ਓਨਾ ਜ਼ੋਰ ਲਾ ਲਿਓ, ਪਰ ਹੁਣ ਜਿਹੜੇ ਤੁਸੀਂ ਲੀਹਾਂ ਤੇ ਆ ਗਏ ਨਾ, ਤੁਹਾਡਾ ਨਾਸੀ ਧੂੰਆਂ ਉਹ ਕੱਢਣਾ ਕਿ ਤੁਸੀਂ ਜਿਹੜਾ ਨਾ ਕੱਢਣਾ ਹੋਵੇ, ਤੁਸੀਂ ਜਿੰਨਾ ਜ਼ੋਰ ਲਾਉਣਾ ਤੁਸੀਂ ਲਾ ਲਿਓ। ਤੁਹਾਡੀ ਉਹ ਕਿਹੜੀ ਥਾਂ ਹੈ ਜਿੱਥੇ ਜਾ ਕੇ ਮੈਂ ਤੁਹਾਨੂੰ ਇਹ ਚੀਜ਼ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰਿਵਾਰ ਆ ਯਾਰ, ਇਹ ਪਰਿਵਾਰ ਨੂੰ ਪਰਿਵਾਰ ਨੂੰ ਪਰਿਵਾਰ ਹੀ ਰਹਿਣ ਦਿਓ, ਇਹ ਪਰਿਵਾਰ ਦੀ ਗੱਲ ਤੁਸੀਂ ਨਾ ਹੀ ਕਰੋ। ਪਰਿਵਾਰ ਆ, ਤੁਸੀਂ ਵੀ ਵਸਦੇ ਰਹੋ ਤੇ ਮੇਰੀ ਭੈਣ ਨੂੰ ਵੀ ਵਸਦੇ ਰੱਖ ਲਓ। ਇਹਦੀ ਮਾਂ ਪਤਾ ਕੀ ਬੋਲਦੀ ਹੈ ਜਦੋਂ ਮੈਂ ਆਖਿਆ, ਮੈਂ ਕਿਹਾ ਬੈਠ ਕੇ ਸਮਝੌਤਾ ਕਰ ਲਓ, ਅੱਗੇ ਭਾਨੇ ਸਿੱਧੂ ਨੂੰ ਅੱਗੇ ਦੀ ਭੈਣ ਨੂੰ ਅਸੀਂ ਪੰਜ ਹਜ਼ਾਰ ਰੁਪਏ ਮਹੀਨਾ ਦੇ ਦਿਆ ਕਰਾਂਗੇ। ਪੰਜ ਹਜ਼ਾਰ ਰੁਪਏ ਜਿਹੜਾ ਉੱਥੇ ਮੂਹਰੇ ਕਿਸਾਨ ਨੂੰ ਸਾਂਝਾ ਬੰਦਾ ਬੈਠਾ ਜਿਹੜੇ ਨੂੰ ਤੁਸੀਂ ਲੈ ਕੇ ਆਏ ਸੀਗੇ, ਕਹਿੰਦਾ ਪੰਜ ਹਜ਼ਾਰ ਰੁਪਏ ਦਾ ਰੋਜ਼ ਤੇਲ ਫੂਕ ਦਿੰਦਾ ਇਹ, ਪੰਜ ਹਜ਼ਾਰ ਰੁਪਏ ਰੋਜ਼ ਗੱਡੀ ਤੇਲ ਫੂਕਦਾ ਲੋਕਾਂ ਖਾਤਰ, ਤੂੰ ਗੱਲਾਂ ਕਿਹੜੀਆਂ ਕਰਦੇ ਤੁਸੀਂ?
ਹੂੰ ਹਾਂ ਸਹੀ ਗੱਲ ਆ। ਹਾਂ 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 ਬਿਲਕੁਲ।
ਤੇਰੀ ਮਾਂ ਦਾ ਸਮਝੌਤਾ ਸੀ, ਤੇਰੀ ਮਾਂ ਦੀ ਜਿਹੜੀ ਤੂੰ ਮੇਰੀ ਮਾਂ ਹੈ, ਮੇਰੀ ਮਾਂ ਤੇਰੀ ਮਾਂ ਨੂੰ ਚੰਗੀ ਤਰ੍ਹਾਂ ਜਾਣਦਾ। ਤੁਸੀਂ ਜੋ ਕੁਝ ਬੋਲਣਾ ਬੋਲੋ, ਤੁਸੀਂ ਜੋ ਗੰਦ ਬਕਣਾ ਬਕਿਓ, ਪਰ ਇਹਦਾ ਹਿਸਾਬ ਕਿਤਾਬ ਕੱਲੇ ਕੱਲੇ ਚੀਜ਼ ਦਾ ਲਓ। ਜਿਹੜਾ ਤੁਸੀਂ ਮੇਰੀਆਂ ਭੈਣਾਂ ਖਿਲਾਫ ਵੀ ਗੰਦ ਬਕਣਾ ਹੋਰ ਬਕ ਲਓ, ਕੱਲੀ ਕੱਲੀ ਦਾ ਧੂਆਂ ਨਾ ਕੱਢਿਆ ਸਮਾਂ ਅਨੁਸਾਰ, ਤੁਸੀਂ ਮੈਨੂੰ ਭਾਨਾ ਸਿੱਧੂ ਨਾ ਕਿਹੋ। ਵੀਡੀਓ ਮੇਰੇ ਸਾਹਮਣੇ ਪਈਆਂ ਨੇ ਤੁਹਾਡੇ ਸਾਰੀਆਂ ਸਾਰੀਆਂ ਵੀਡੀਓ। ਤੁਸੀਂ ਜੋ ਜੋ ਕੁਝ ਗੰਦ ਬਕਿਆ ਨਾ, ਇੱਕੋ ਇੱਕ ਚੀਜ਼ ਸਾਹਮਣੇ ਪਈ ਹੈ। ਸਮਾਂ ਐਸਾ ਹੋਊਗਾ ਕਿ ਤੁਹਾਨੂੰ ਐਨ ਕੱਲੀ ਕੱਲੀ ਗੱਲ ਦਾ ਹਿਸਾਬ ਲਓ, ਕੱਲੀ ਕੱਲੀ ਗੱਲ ਦਾ ਹਿਸਾਬ ਕਿ ਹਾਂ ਇਹ ਤੁਸੀਂ ਮੇਰੀ ਭੈਣ ਖਿਲਾਫ ਆਈ ਬੋਲੇ ਸੀਗਾ। ਤੁਸੀਂ ਮੇਰੀਆਂ ਭੈਣਾਂ, ਤੁਹਾਨੂੰ ਸਭ ਨੂੰ ਪਤਾ ਹੈ ਕਿ ਭਾਨੇ ਸਿੱਧੂ ਦੀ ਕਮਜ਼ੋਰੀ ਕੀ ਹੈ, ਆਪਦੇ ਭੈਣਾਂ ਨੂੰ ਬਹੁਤ ਪਿਆਰ ਕਰਦਾ ਵੀ ਬਸ ਇੱਥੇ ਇਹ ਪਿਆਰ ਕਰਦਾ, ਕਿਉਂਕਿ ਜਿਹੜਾ ਕੁਝ ਮੇਰਾ ਮੇਰਾ ਕਿਉਂਕਿ ਤੁਹਾਡੇ ਨਾਲ ਤਾਂ ਤੁਹਾਡਾ ਕੋਈ ਖੜਦਾ ਨਹੀਂ ਸਕਾ। ਮੇਰਾ ਭੈਣਾਂ ਨਾਲ, ਮੈਂ ਆਪਦੇ ਭੈਣਾਂ ਨਾਲ ਖੜੂੰਗਾ, ਮੈਂ ਆਪਦੀਆਂ ਭੈਣਾਂ ਲਈ ਜਾਨ ਵੀ ਦੇ ਸਕਦਾ ਦੋਨਾਂ ਲਈ। ਮੈਂ ਜੇ ਲੋਕਾਂ ਲਈ ਦੇ ਸਕਦਾ, ਮੈਂ ਆਪਦੇ ਭਰਾ- ਜਿਹੜੀਆਂ ਭੈਣਾਂ ਨੇ ਮੇਰੇ ਨਾਲ ਨਰਮੇ ਕਪਾਹਾਂ ਚੋਂ ਕੱਖ ਕੱਢੇ, ਜੀਰਿਆਂ ਚੋਂ ਕੱਖ ਕੱਢੇ, ਕਣਕਾਂ ਵਢਾਈਆਂ, ਉਹ ਭੈਣਾਂ ਲਈ ਮੈਂ ਕੁਝ ਵੀ ਕਰ ਸਕਦਾ। ਇਸ ਕਰਕੇ ਇਹ ਜਿਹੜਾ ਜਿਹੜਾ ਨਾ ਇਹ ਗੱਲਾਂ ਨੇ ਨਾ, ਮੈਂ ਸਾਰੇ ਜਿੰਨੇ ਪੇਜਾਂ ਨੂੰ ਕਹਿਣਾ, ਉਹ ਜੇ ਤੁਹਾਡੀ ਮਾਂ ਦੀ ਦੁੱਧ ਪੀਤਾ, ਤੁਸੀਂ ਉਹਨੂੰ ਚੈਲੰਜ ਕਰੋ, ਲਿਖ ਕੇ ਪਾਓ ਪੇਜਾਂ ਦੇ ਕਿ ਭਾਨੇ ਸਿੱਧੂ ਦਾ ਚੈਲੰਜ ਹੈ ਆ। ਜਿੰਨੀ ਮਰਜ਼ੀ ਤਰੀਕ ਨੂੰ ਮੇਰੇ ਤੋਂ ਲੈ ਕੇ ਟਾਈਮ ਰੱਖ ਲਿਓ, ਮੈਂ ਆਪਣੀ ਟਾਈਮ ਦੇ ਵਿੱਚੋਂ ਵੀ ਆਹ ਜਿਹੜੇ ਸਾਡੇ ਤਿੰਨ ਚਾਰ ਨੇ ਧਰਨੇ ਨੇਗੇ, ਜਦੋਂ ਮਰਜ਼ੀ ਟਾਈਮ ਰੱਖ ਲਿਓ ਵੀ ਆਹ ਪਿੰਡ ਉੱਥੇ ਆਵਾਂਗੇ, ਆਇਓ। ਤੁਹਾਡੇ ਮੈਂ ਸਾਰੇ ਇਕੱਠੇ ਬੋਲੂੰਗਾ, ਤਾਂ ਮੈਂ ਬੋਲਿਆ ਹੀ ਕੁਝ ਨਹੀਂ। ਨਾਲੇ ਤੁਹਾਡੀ ਦਾਦੀ ਨੂੰ ਲੈ ਕੇ ਬਿਠਾਊਂ, ਨਾਲੇ ਤੁਹਾਡੇ ਦਾਦੇ ਦੇ ਭਰਾ ਨੂੰ ਲੈ ਕੇ ਸਾਹਮਣੇ ਬਿਠਾਊਂ, ਸਾਰਿਆਂ ਨੂੰ ਸਾਹਮਣੇ ਲੈ ਕੇ ਬਿਠਾਊਂ, ਤੁਹਾਡੇ ਦਾਦੇ ਦੇ ਭਰਾ ਨੂੰ ਵੀ, ਤੁਹਾਡੀ ਦਾਦੀ ਨੂੰ ਵੀ, ਤੁਹਾਡੀਆਂ ਸਾਰੀਆਂ ਅਗਲੀਆਂ ਪੀੜ੍ਹੀਆਂ, ਸਾਰੇ ਪੁੱਤਰਾਂ ਨੂੰ ਲੈ ਕੇ ਸਾਹਮਣੇ ਬਿਠਾਊਂ। ਤੁਹਾਡੀ ਹਿੰਮਤ ਹੋਈ ਤਾਂ ਬੈਠੇ ਉੱਥੇ, ਇਹ ਤੁਹਾਡੀ ਹਿੰਮਤ ਹੋਈ।
ਕੱਟਦਾ ਜੀ।
ਨਾ ਨਾ, ਕੋਈ ਨਾ। ਇਸ ਕਰਕੇ ਇਹ ਜਿੰਨੇ ਵੀ ਲੋਕ ਮੇਰੇ ਸੁਣਦੇ ਨੇਗੇ, ਮੇਰਾ ਜਜ਼ਬਾਤੀ ਮੇਰਾ ਸੁਭਾਅ ਹੈ, ਮੈਂ ਕਹਿਣਾ ਵੀ ਮੇਰਾ ਚੈਲੰਜ ਕੋਈ ਹੈ ਵੀ ਹਾਂ, ਜੇ ਕਿਸੇ ਨੇ ਰੋਪ ਲਾਇਆ, ਇਲਜ਼ਾਮ ਲਾਇਆ ਤਾਂ ਸਾਹਮਣੇ ਬੈਠ ਕੇ ਲਾਓ। ਆ ਮੇਰਾ ਘਰ ਹੈ, ਮੇਰੇ ਅੱਜ ਘਰੇ ਕਿੰਨੇ ਬੰਦੇ ਆਏ ਨੇ ਦੱਸੋ ਬਾਈ ਕਿੰਨੇ। ਜੇ ਕੋਈ ਏਜੰਟ ਵੀ ਇੱਥੇ ਘਰੇ ਚੱਲ ਕੇ ਆਉਂਦਾ, ਮੈਨੂੰ ਇਹ ਹੁੰਦਾ ਵੀ ਯਾਰ ਦੁਸ਼ਮਣ ਆ ਇਹ ਮੇਰਾ ਏਜੰਟ, ਇਹ ਮੇਰਾ ਇਹਨੂੰ ਇਹਨੂੰ ਮੈਨੂੰ।